ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News ਚੈਨਲ। ਨਵੀਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਆ ਉਹ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਜਿਹੜਾ ਆ ਉਹ ਉਸਦੇ ਵੱਲੋਂ ਜਿਹੜੀ ਆ ਆਨਲਾਈਨ RDX ਮੰਗਾਈ ਜਾਂਦੀ ਹੈ, ਤਾਂ ਯੂਟਿਊਬ ਤੋਂ ਸਿੱਖ ਸਿੱਖ ਕੇ ਉਹ ਘਰ ਦੇ ਵਿੱਚ ਹੀ ਬੰਬ ਬਣਾਉਣਾ ਸਿੱਖ ਰਿਹਾ ਸੀ, ਤਾਂ ਅਚਾਨਕ ਇੱਕ ਵੱਡਾ ਬਲਾਸਟ ਹੋ ਜਾਂਦਾ ਆ। ਤਕਰੀਬਨ ਦੋ ਬਲਾਸਟ ਲਗਾਤਾਰ ਹੁੰਦੇ ਨੇ, ਤਾਂ ਜਿਸ ਦੇ ਵਿੱਚ ਇਹ ਇੱਕ ਨੌਜਵਾਨ ਜਿਹੜਾ ਬੁਰੀ ਤਰ੍ਹਾਂ ਝੁਲਸ ਜਾਂਦਾ ਹੈ। ਤਾਂ ਉਸ ਤੋਂ ਬਾਅਦ ਜਿਹੜੀ ਵਿਸਫੋਟਕ ਸਮੱਗਰੀ ਹੈ, ਜਦੋਂ ਲੜਕੇ ਦਾ ਪਿਤਾ ਤਾਂ ਉਸ ਦੀ ਮਾਤਾ ਜਦੋਂ ਉਸ ਨੂੰ ਸਮੇਟਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਫਿਰ ਅਚਾਨਕ ਇੱਕ ਜ਼ਬਰਦਸਤ ਧਮਾਕਾ ਹੁੰਦਾ ਹੈ, ਜਿਸ ਦੇ ਵਿੱਚ ਉਸ ਦਾ ਪਿਤਾ ਅਤੇ ਉਸ ਦੀ ਮਾਤਾ ਵੀ ਜਿਹੜੀ ਆ ਉਹ ਝੁਲਸ ਜਾਂਦੇ ਨੇ। ਤਾਂ ਫਿਲਹਾਲ ਜਿਹੜਾ police ਵੱਲੋਂ ਮਾਮਲਾ ਦਰਜ ਕਰਕੇ ਇਸ ਪੂਰੇ ਮਾਮਲੇ ਦੀ ਜਿਹੜੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ।
ਬਲਾਸਟ ਦੀ ਇਨਫੋਰਮੇਸ਼ਨ ਆਈ ਹੈ ਸਾਨੂੰ ਤੇ ਗੁਰਪ੍ਰੀਤ ਸਿੰਘ ਸਨ of Jagtar Singh ਔਰ ਉਹਦੇ ਫਾਦਰ ਦੋਨਾਂ ਨੂੰ ਬਰਨ ਇੰਜਰੀਜ਼ ਹੈ due to the blast and both are admitted to private hospitals.
ਜੀ।
ਤੇ ਇਹ ਪਤਾ ਲੱਗਿਆ ਕਿ ਜਿਹੜਾ ਇਹ 19 ਸਾਲ ਦਾ ਲੜਕਾ ਹੈ ਗੁਰਪ੍ਰੀਤ ਸਿੰਘ, ਇਹਨੇ ਕੁਝ ਆਨਲਾਈਨ ਪਰਚੇਸ ਕੀਤਾ ਐਕਸਪਲੋਸਿਵ ਮਟੀਰੀਅਲ ਤੇ ਯੂਟਿਊਬ ਵਗੈਰਾ ਤੇ video how to assemble something explosive, ਉਹ ਕਰਦੇ ਕਰਦੇ ਇਹਦੇ ਤੋਂ ਮਿਸਹੈਂਡਲ ਹੋਇਆ, ਜੋ ਪਹਿਲਾਂ ਇਹਨੂੰ ਆਪ ਹੀ ਸਸਟੇਨਡ ਇੰਜਰੀਜ਼ ਤੇ ਇਹਨੂੰ ਰਸ਼ ਕੀਤਾ ਫੈਮਿਲੀ ਨੇ ਤੇ ਬਾਅਦ ਚ ਸ਼ਾਇਦ ਫਾਦਰ ਨੇ ਕੋਸ਼ਿਸ਼ ਕੀਤੀ ਉਹਨੂੰ ਸਮੇਟਣ ਲਈ ਸ਼ਾਮ ਨੂੰ ਤੇ ਉਹ ਵੱਡਾ ਬਲਾਸਟ ਹੋ ਗਿਆ, then father was also rushed to the hospital.
ਇਹ ਕਿਤੇ ਸਪਲਾਈ ਵੀ ਕਰਦਾ ਸੀ ਮੈਮ?
ਨਹੀਂ ਜੀ, that is too preliminary to tell. ਹਲੇ ਤਾਂ ਸਾਨੂੰ ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈ ਤੇ ਸਾਡੀ ਫੋਰੈਂਸਿਕ ਟੀਮ ਔਰ ਬੰਬ ਡਿਸਪੋਜ਼ਲ ਟੀਮ ਲੱਗੀ ਹੋਈ ਹੈ। These things will be cleared out during course of investigation.
ਹੁਣ ਨੈਕਸਟ ਐਕਟੀਵਿਟੀ ਕੀ ਹੈ ਮੈਮ ਇਹਦੇ ਬਾਰੇ?
FIR lodge ਕਰ ਰਹੇ ਹਾਂ ਜੀ ਅਸੀਂ ਔਰ ਉਹਦੇ ਤਫਤੀਸ਼ ਚ ਦੇਖਾਂਗੇ ਤੇ ਇੱਕ ਏਰੀਆ ਸਟੈਰੀਲਾਈਜ਼ ਹੋ ਜਾਏ, ਉਹਦੀ ਵੇਟ ਕਰ ਰਹੇ ਹਾਂ।
ਜੀ। ਓਕੇ।
FIR ਕਿਹਦੇ ਅਗੇਂਸਟ ਕਰਨ?
ਹਲੇ ਦੇਖਦੇ ਹਾਂ ਜੀ, ਹਲੇ ਤਾਂ ਅਸੀਂ police
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab News ਚੈਨਲ ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News ਚੈਨਲ।